ਉਹ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਜੀ, 27 ਤੋਂ 2 ਤੱਕ ਵਿਜੀਲੈਂਸ ਅਵੇਅਰਨੈਸ ਵੀਕ ਪੂਰੀ ਸਟੇਟ 'ਚ ਮਨਾਇਆ ਜਾ ਰਿਹਾ ਹੈ। ਉਹਦੇ ਸੰਬੰਧ 'ਚ ਹੀ ਇਹ ਮੇਰੀ ਰੇਂਜ ਦੇ ਵਿੱਚ ਅਸੀਂ ਅਲੱਗ-ਅਲੱਗ ਡਿਸਟ੍ਰਿਕਟਸ ਦੇ ਵਿੱਚ ਅਵੇਅਰਨੈਸ ਵਾਲੇ ਫੰਕਸ਼ਨ ਰੱਖੇ ਆ।
ਹਰੇਕ ਖੇਤਰ ਵਿੱਚ ਨੇਕ ਨੀਤੀ ਅਤੇ ਵਿਧੀ ਵਿਧਾਨ ਦੀ ਪਾਲਣਾ ਕਰਨ ਲਈ ਅਸੀਂ ਨਾ ਕਦੇ ਰਿਸ਼ਵਤ ਲਵਾਂਗੇ ਅਤੇ ਨਾ ਕਦੇ ਰਿਸ਼ਵਤ ਦੇਵਾਂਗੇ।
Punjab ਵਿਜੀਲੈਂਸ ਬਿਊਰੋ ਨੇ ਅੱਜ ਨਵਾਂ ਸ਼ਹਿਰ ਦੇ ਡੀਐਨਏ ਕਾਲਜ ਵਿਖੇ ਵਿਜੀਲੈਂਸ ਜਾਗਰੂਕਤਾ ਹਫ਼ਤਾ ਮਨਾਇਆ। ਇਹ ਜਾਗਰੂਕਤਾ ਹਫ਼ਤਾ 27 ਅਕਤੂਬਰ ਤੋਂ 2 ਨਵੰਬਰ ਤੱਕ ਪੰਜਾਬ ਭਰ ਵਿੱਚ ਮਨਾਇਆ ਜਾ ਰਿਹਾ ਹੈ। ਵੱਖ-ਵੱਖ ਵਿਭਾਗਾਂ ਦੇ ਕਰਮਚਾਰੀਆਂ ਨੇ ਵਿਜੀਲੈਂਸ ਜਾਗਰੂਕਤਾ ਹਫ਼ਤੇ ਵਿੱਚ ਹਿੱਸਾ ਲਿਆ। ਇਸ ਸਮਾਗਮ ਦੇ ਦੌਰਾਨ ਸਾਰੇ ਅਧਿਕਾਰੀਆਂ ਅਤੇ ਕਰਮਚਾਰੀਆਂ ਨੇ ਭ੍ਰਿਸ਼ਟਾਚਾਰ ਮੁਕਤ ਪ੍ਰਸ਼ਾਸਨ ਲਈ ਆਪਣੀ ਨਿੱਜੀ ਅਤੇ ਪੇਸ਼ੇਵਰ ਇਮਾਨਦਾਰੀ ਅਤੇ ਭਰੋਸੇਯੋਗਤਾ ਬਣਾਈ ਰੱਖਣ ਦੀ ਸਹੁੰ ਚੁੱਕੀ। ਇਸ ਦੌਰਾਨ ਵਿਜੀਲੈਂਸ ਵਿਭਾਗ ਨੇ ਜ਼ਿਲ੍ਹਾ ਪ੍ਰਸ਼ਾਸਨ ਅਤੇ ਸਾਰੇ ਵਿਭਾਗਾਂ ਨੂੰ ਭ੍ਰਿਸ਼ਟਾਚਾਰ ਦੇ ਖਾਤਮੇ ਲਈ ਸਹੁੰ ਚੁਕਾਈ। ਕਈ ਬੁਲਾਰਿਆਂ ਨੇ ਇਕੱਠ ਨੂੰ ਵੀ ਸੰਬੋਧਨ ਕੀਤਾ। ਇਸ ਮੌਕੇ ਵਿਜੀਲੈਂਸ ਵਿਭਾਗ ਦੇ ਜਲੰਧਰ ਰੇਂਜ ਦੇ ਐਸਐਸਪੀ ਹਰਪ੍ਰੀਤ ਸਿੰਘ ਨੇ ਸਾਰਿਆਂ ਨੂੰ ਸਹੁੰ ਚੁਕਾਈ ਅਤੇ ਕਿਹਾ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਭ੍ਰਿਸ਼ਟਾਚਾਰ ਵਿਰੋਧੀ ਕਾਰਵਾਈ ਹੈਲਪਲਾਈਨ ਨੰਬਰ, ਜੋ ਕਿ 5901200200 ਵੀ ਜਾਰੀ ਕੀਤਾ, ਜਿਸ ਰਾਹੀਂ ਕਿਸੇ ਵੀ ਭ੍ਰਿਸ਼ਟ ਅਧਿਕਾਰੀ ਅਤੇ ਕਰਮਚਾਰੀ ਵਿਰੁੱਧ ਸ਼ਿਕਾਇਤ ਦਰਜ ਕਰਵਾਈ ਜਾ ਸਕਦੀ ਹੈ ਅਤੇ ਵਿਜੀਲੈਂਸ ਅਧਿਕਾਰੀ ਵੱਲੋਂ ਢੁਕਵੀਂ ਕਾਰਵਾਈ ਕੀਤੀ ਜਾਵੇਗੀ।
ਉਹ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਜੀ, 27 ਤੋਂ 2 ਤੱਕ ਵਿਜੀਲੈਂਸ ਅਵੇਅਰਨੈਸ ਵੀਕ ਪੂਰੀ ਸਟੇਟ 'ਚ ਮਨਾਇਆ ਜਾ ਰਿਹਾ ਹੈ। ਉਹਦੇ ਸੰਬੰਧ 'ਚ ਹੀ ਇਹ ਮੇਰੀ ਰੇਂਜ ਦੇ ਵਿੱਚ ਅਸੀਂ ਅਲੱਗ-ਅਲੱਗ ਡਿਸਟ੍ਰਿਕਟਸ ਦੇ ਵਿੱਚ ਅਵੇਅਰਨੈਸ ਵਾਲੇ ਫੰਕਸ਼ਨ ਰੱਖੇ ਆ। ਉਹਦੇ ਬਾਬਤ ਹੀ ਅੱਜ ਮੈਂ ਇੱਥੇ ਨਵਾਂ ਸ਼ਹਿਰ ਆਇਆ ਸੀ। ਉਹਦੇ ਵਿੱਚ ਅਸੀਂ ਡੀਪੀਆਰਓ ਸਾਹਿਬ ਔਰ ਸਿਵਲ ਐਡਮਿਨਿਸਟ੍ਰੇਸ਼ਨ ਜੀਏ ਸਾਹਿਬ ਦੀ, ਇਹਨਾਂ ਨੇ ਬੜਾ ਅੱਛਾ ਕੋਆਰਡੀਨੇਟ ਕੀਤਾ ਔਰ ਅਲੱਗ-ਅਲੱਗ ਵਰਗਾਂ ਤੋਂ ਸਟੂਡੈਂਟਸ, ਜਿਹੜੇ ਚੁਣੇ ਹੋਏ ਨੁਮਾਇੰਦੇ ਆ ਪੰਚਾਇਤ ਵਾਲੇ ਜਾਂ ਐਨਜੀਓਜ਼, ਉਹਨਾਂ ਦਾ ਇੱਕ ਫੰਕਸ਼ਨ ਆਰਗੇਨਾਈਜ਼ ਹੋਇਆ, ਜਿਹਦੇ ਵਿੱਚ ਅਸੀਂ ਉਹਨਾਂ ਨੂੰ ਸਪੈਸ਼ਲੀ ਅਵੇਅਰ ਕੀਤਾ ਕਿ ਕਰਪਸ਼ਨ ਦੇ ਅਗੇਂਸਟ ਆਪਾਂ ਕਿਸ ਤਰ੍ਹਾਂ ਕੰਮ ਕਰਨਾ ਹੈ, ਵਿਜੀਲੈਂਸ ਦਾ ਸਟਰਕਚਰ ਕੀ ਹੈ, ਪੀਸੀ ਐਕਟ ਕੀ ਹੈ ਔਰ ਉਹਨਾਂ ਦੇ ਮਨ 'ਚ ਜੇ ਕਿਸੇ ਤਰ੍ਹਾਂ ਦਾ ਕੋਈ ਫੀਅਰ ਹੈ ਜਾਂ ਕੋਈ ਡਾਊਟਸ ਹੈ, ਉਹਨਾਂ ਨੂੰ ਕਲੀਅਰ ਕੀਤਾ ਕਿ ਤਾਂ ਕਿ ਇੱਕ ਕਲੈਕਟਿਵ ਰਿਸਪੌਂਸਿਬਿਲਟੀ ਨਾਲ ਸਾਰੇ ਇਹਦਾ ਹਿੱਸਾ ਬਣਨ, ਤਾਂ ਕਿ ਜਿਹੜੀ ਪੰਜਾਬ ਗਵਰਨਮੈਂਟ ਨੇ ਇਹ ਮੁਹਿੰਮ ਭ੍ਰਿਸ਼ਟਾਚਾਰ ਦੇ ਅਗੇਂਸਟ ਵਿੱਢੀ ਹੈ ਤੇ ਉਹਨੂੰ ਹੋਰ ਹੁਲਾਰਾ ਮਿਲ ਸਕੇ ਔਰ ਚੰਗੇ ਰਿਜ਼ਲਟਸ ਆ ਸਕਣ।
ਤਾਂ ਜਿੰਨਾ ਮਰਜ਼ੀ ਸਾਰੇ ਕਰ ਲਾਂਗੇ, ਪਰ ਉਹਦੀ ਐਗਜ਼ੀਕਿਊਸ਼ਨ ਯੰਗਸਟਰ ਜੋ ਮੈਨੂੰ ਲੱਗਦਾ ਵੀ ਉਹ ਬੈਟਰ ਕਰ ਸਕਦੇ ਆ। ਸੋ ਇਹ ਸਾਡੀ ਸੁਸਾਇਟੀ ਦਾ ਰਿਫਲੈਕਸ਼ਨ ਆ ਜਿਹੜੀ ਕਰਪਸ਼ਨ ਵੀ ਆ, ਕਿਉਂਕਿ ਮੈਂ ਆਪਣੇ ਤਜਰਬੇ 'ਚ ਦੇਖਿਆ, ਜਦੋਂ ਲੋਕ ਫੀਲਡ 'ਚ ਸਾਡੇ ਕੋਲ ਆਉਂਦੇ ਆ, ਜੇ ਤਾਂ 498 ਆ ਸਪੋਜ਼ ਡੌਰੀ ਦਾ ਮਸਲਾ, ਜੇ ਤਾਂ ਲੜਕੀ ਦੇ ਪੇਰੈਂਟਸ ਆ ਰਹੇ ਆ, ਫੇਰ ਤਾਂ ਕਹਿਣਾ ਜੀ ਸਾਰੇ ਫੈਮਿਲੀ ਦਾ ਪਰਚਾ ਦੇ ਦਿਓ।
ਬਈ ਮਾਂ ਪਿਓ ਵੀ ਇਨਵੋਲਵ ਆ ਜੀ, ਇੱਕ ਕੁੜੀ ਉਹਨਾਂ ਦੀ ਅਨਮੈਰਿਡ ਆ, ਉਹ ਤਾਂ ਹੈਗੀ ਹੈਗੀ ਘਰੇ, ਜਿਹਨੂੰ ਮੈਰਿਜ ਹੋਈ ਨੂੰ 20 ਸਾਲ ਹੋ ਗਏ, ਉਹਦਾ ਵੀ ਰੋਲ ਆ, ਚਾਚੇ ਦਾ ਵੀ ਰੋਲ ਆ, ਤਾਏ ਦਾ ਵੀ ਰੋਲ ਆ ਉੱਥੇ। ਔਰ ਜਦੋਂ ਉਹੀ ਲੜਕੀ ਵਾਲੇ ਦੂਜੇ ਪਾਸੇ ਖੜ ਜਾਂਦੇ ਆ, ਜੇ ਆਪਣੀ ਨੂੰਹ ਨੇ ਪਰਚਾ ਦਰਜ ਕਰਾਤਾ ਤੇ ਫੇਰ ਕਹਿਣਾ ਜੀ ਦੇਖੋ, ਦਾਜ ਦੀ ਤਾਂ ਤੁਹਾਨੂੰ ਐਵੀਡੈਂਸ ਦਿਖਾਉਂਦੇ ਆ ਵੀ ਇਹਦੇ 'ਚ ਤਾਂ ਕੁਝ ਵੀ ਨਹੀਂ ਆ ਰਿਹਾ ਵੀਡੀਓ 'ਚ, ਇਹ ਤਾਂ ਸਿੰਪਲ ਜਿਹੀ ਦੋ ਮੁੰਦਰੀਆਂ ਹੀ ਪਾਈਆਂ ਸੀ। ਇਸੇ ਤਰ੍ਹਾਂ ਹੀ ਜੇ ਏਜੰਟੀ ਦਾ ਕੇਸ ਆ ਜਾਂ ਮਤਲਬ ਚਲੋ ਏਜੰਟੀ ਨਹੀਂ ਮੈਂ ਕਹੂੰਗਾ, ਕੋਈ ਸਿਵਲ ਨੇਚਰ ਦਾ ਕੇਸ ਆ ਗਿਆ, ਕਿਤੇ ਕਿਸੇ ਨੂੰ ਆਪਾਂ ਪੈਸੇ ਦਿੱਤੇ ਆ, ਜੇ ਤਾਂ ਸਾਡੇ ਫਸ ਗਏ ਫਿਰ ਅਸੀਂ ਕਹਿਣਾ 420 ਆ। ਉਸੇ ਹੀ ਸਮਾਜ ਦੇ ਬੰਦੇ, ਉਸੇ ਪਰਿਵਾਰ ਦੇ ਬੰਦੇ, ਜੇ ਆਪ ਮੁੰਡਾ ਕਿਤੇ ਫਸ ਗਿਆ, ਕਹਿਣਾ ਜੀ ਇਹ 'ਚ ਪੁਲਿਸ ਦਾ ਕੀ ਲੈਣ ਦੇਣਾ, ਤੇ 420 ਦਾ ਸਿਵਲ ਨੇਚਰ। ਸੋ ਮੇਰੀ ਫਸਟ ਟੈਨਿਓਰ ਆ ਐਜ਼ ਵਿਜੀਲੈਂਸ ਆਫੀਸਰ, ਮੈਂ ਜੋ 8-9 ਮਹੀਨੇ ਦੇ ਚ ਇੱਥੇ ਵੀ ਦੇਖਿਆ ਵੀ ਸਮਾਜ ਦੀ picture double face. So I think first we should be very clear ਵੀ ਸਾਨੂੰ ਆਪਣੀ ਅੰਦਰੋਂ ਕਲੈਰਿਟੀ ਹੋਣੀ ਚਾਹੀਦੀ ਆ। ਜਿੱਦਾਂ ਮੈਮ ਬਹੁਤ ਵਧੀਆ ਦੱਸ ਕੇ ਗਏ ਸੀ ਵੀ ਸਾਡੀ ਸੁਸਾਇਟੀ ਤਾਂ ਇੱਥੇ ਪਹੁੰਚ ਚੁੱਕੇ ਵੀ ਨਜ਼ਰਾਨੇ, ਸ਼ੁਕਰਾਨੇ, ਹਰਜਾਨਾ ਔਰ ਇਫੈਕਟ ਆ। ਮੈਂ ਰਾਜਕੁਮਾਰ ਉਹਨਾਂ ਨਾਲ ਗੱਲ ਕਰ ਰਿਹਾ ਸੀ, ਸਾਡੇ ਆਫਿਸ 'ਚ ਇਹ ਗੱਲ ਹੁੰਦੀ ਹੈ। ਜਦੋਂ ਅਸੀਂ ਟ੍ਰੇਨਿੰਗ ਤੇ ਆਏ, ਸ਼ਾਇਦ ਜੀਏ ਸਾਹਿਬ ਨੂੰ ਕੋਈ ਪੁਰਾਣੇ ਬਰੀਫ ਵੀ ਕਰਦੇ ਹੋਣਗੇ, ਉਹ ਡੈਫੀਨੇਸ਼ਨਾਂ ਦੱਸਦੇ ਵੀ ਇਦਾਂ ਹੁੰਦੀ ਹੈ ਜੀ, ਐਸ ਜ਼ੋਨ 'ਚ ਰਹੋਗੇ ਤਾਂ ਸੇਫ ਆ। ਸੋ ਆਪਾਂ ਉਹਦੇ ਮੇਰਾ ਕਹਿਣ ਦਾ ਮਤਲਬ ਇਹ ਕਲੈਕਟਿਵ ਰਿਸਪੌਂਸਿਬਿਲਟੀ ਲਈ ਆਪਾਂ ਨੂੰ ਕਿਸੇ ਨਾ ਕਿਸੇ ਗੱਲ ਤੇ ਖੜਨਾ ਪੈਣਾ। ਸਾਰਾ ਡਿਪਾਰਟਮੈਂਟ ਤਾਂ ਨਹੀਂ ਠੀਕ ਕਰ ਸਕਦੇ। ਸੋ ਜੇ ਹਰ ਬੰਦਾ, ਹਰ ਆਫੀਸਰ ਆਪਣੀ ਰਿਸਪੌਂਸਿਬਿਲਟੀ ਸਮਝੇ ਤਾਂ ਕਾਫੀ ਏਰੀਆ, 25-30% ਏਰੀਆ ਸਾਫ਼ ਹੋ ਜਾਂਦਾ। ਕਿਉਂਕਿ ਇਹ ਤਾਂ ਹੀ ਹੋਊਗਾ ਜੇ ਤੁਸੀਂ ਪਰਸਨਲੀ ਆਪ ਵੀ ਸਾਫ਼ ਹੋਵੋਗੇ, ਆਪ ਚਾਹੁੰਦੇ ਆ ਵੀ ਅਸੀਂ ਜਸਟਿਸ ਡਿਲੀਵਰ ਕਰਨਾ ਆ, ਤੁਹਾਨੂੰ ਕੋਈ ਪ੍ਰਮਾਤਮਾ ਦਾ ਕੋਈ ਖੌਫ ਆ, ਕੋਈ ਵਾਹਿਗੁਰੂ ਦਾ ਡਰ ਹੈ, ਜਾਂ ਅੰਦਰ ਤੁਹਾਡੀ ਕੋਈ ਕੌਨਸ਼ੀਅਸ ਜਿੰਦਾ ਆ ਵੀ ਅਸੀਂ ਕਿੰਨੇ ਕੁ ਪਰਸੈਂਟ ਨੂੰ, ਬਹੁਤ ਥੋੜੇ ਬੰਦੇ, ਕਿੰਨੇ ਕੁ ਬੰਦੇ ਆ ਜਿਹੜੇ ਪੀਸੀਐਸ ਤੇ ਪੀਪੀਐਸ ਨੇ। ਜੇ ਸਮਾਜ ਚੋਂ ਦੇਖੇ, ਸਾਡੇ ਬੱਚੇ ਸਾਡੇ ਸਾਹਮਣੇ ਬੈਠੇ, ਸੁਪਨਾ ਹੈ ਇਸ ਵੇਲੇ, ਨਾ। ਸੋ ਅਸੀਂ ਇੰਨੀ ਮਿਹਨਤ ਕਰਕੇ ਐਗਜ਼ਾਮਸ ਦੇ ਕੇ ਇੱਥੇ ਤੱਕ ਪਹੁੰਚੇ ਹਾਂ। ਪਹਿਲੀ ਤਾਂ ਸਾਡੀ ਰਿਸਪੌਂਸਿਬਿਲਟੀ ਆ ਵੀ ਅਸੀਂ ਕਿਸੇ ਪਾਸੇ ਜਾਈਏ, ਅਸੀਂ ਪ੍ਰੈਕਟੀਕਲੀ ਆਪਣਾ ਆਲਾ ਦੁਆਲਾ ਸਫਾਈ ਕਰੀਏ ਤਾਂ 25, 30, 40% ਸਾਫ਼ ਹੋ ਜਾਂਦਾ। Then ਮੈਂ ਯੰਗਸਟਰਸ ਨੂੰ ਜ਼ਰੂਰ ਇੱਕ ਗੱਲ ਕਹਿਣੀ ਚਾਹੂੰਗਾ ਵੀ ਤੁਹਾਡੇ ਦੇਖੋ, ਜਿੰਨੇ ਰੈਵੋਲੂਸ਼ਨ ਆਏ ਆ, ਜਿੰਨੇ ਤਖਤੇ ਪਲਟ ਹੋਏ ਆ, ਹੁਣ ਵੀ ਤੁਸੀਂ ਦੇਖ ਲਓ ਜੋ ਹੋ ਰਿਹਾ, ਉਹ 18 ਤੋਂ ਲੈ ਕੇ 26, 28 ਸਾਲ ਦੀ ਇੱਕ ਏਜ ਬ੍ਰੈਕਟ ਆ ਜਿਹੜੇ ਕੁਝ ਵੀ ਕਰ ਪਾਉਂਦੇ ਆ। ਸਪੋਜ਼ ਤੁਸੀਂ ਹੁਣ ਬੱਚੇ ਹੀ ਬੈਠੇ ਆ, ਇਹ ਨਹੀਂ ਵੀ ਆਪਾਂ ਇੱਥੇ ਗੱਲਾਂ ਸੁਣੀਆਂ, ਇਹਨੂੰ ਕੈਜ਼ੂਅਲ ਲਿਆ, ਚੱਲ ਜਾਓ। ਸਾਡੇ ਪੋਸਟਰ ਲੱਗੇ ਆ, ਪੈਂਫਲੇਟਸ ਵੰਡ ਹੋਣੇ, ਉਹ ਤੋਂ ਫੋਨ ਨੰਬਰ ਨੋਟ ਕਰਕੇ ਜਾਓ।
ਤੁਹਾਨੂੰ ਪਤਾ ਹੋਵੇ ਵੀ ਇਸ ਨੰਬਰ ਤੇ, ਕਿਉਂਕਿ ਅੱਜ ਤੋਂ ਪਹਿਲਾਂ ਮੈਨੂੰ ਨਹੀਂ ਲੱਗਦਾ ਕਿਸੇ ਨੂੰ, ਤੁਹਾਨੂੰ ਪਤਾ ਹੀ ਹੋਊਗਾ ਵੀ ਇੱਕ ਐਂਟੀ ਕਰਪਸ਼ਨ ਲਾਈਨ ਇਸ ਗਵਰਨਮੈਂਟ 'ਚ ਚੱਲੀ ਹੈ, ਜਿਹਦੇ ਬੜੇ ਸਾਰਥਕ ਨਤੀਜੇ ਆਏ ਆ। ਔਰ ਉਹ ਮੈਂ ਤੁਹਾਨੂੰ ਅੱਗੇ ਦੱਸਦਾ ਵੀ ਡਿਮਾਂਡ ਪੀਸੀ ਐਕਟ ਦੇ ਵਿੱਚ, ਇਸ ਦੇ ਮੈਂ ਜਨਰਲ ਗੱਲਾਂ ਕਰ ਰਿਹਾ, ਤੁਹਾਨੂੰ ਮੈਂ ਵਿਜੀਲੈਂਸ ਦਾ ਸਟਰਕਚਰ ਵੀ ਸਮਝਾਉਂਦਾ ਹਾਂ ਤੇ ਤੁਹਾਨੂੰ ਮੈਂ ਪੀਸੀ ਐਕਟ ਦੀਆਂ ਵੀ ਮੋਟੀਆਂ-ਮੋਟੀਆਂ ਗੱਲਾਂ ਦੱਸਦਾ ਵੀ ਤੁਹਾਡੇ ਜ਼ਿਹਨ 'ਚ ਉਹ ਗੱਲ ਫਿਕਸ ਹੋ ਜਾਵੇ। ਸੋ ਬੱਚਿਆਂ ਨੂੰ ਮੈਂ ਸਪੈਸ਼ਲੀ ਕਹਿਣਾ ਚਾਹੂੰਗਾ ਵੀ ਤੁਸੀਂ ਜ਼ਿਆਦਾ ਅਵੇਅਰ ਰਹੋ। ਜੇ ਸੁਸਾਇਟੀ ਨੂੰ ਬਦਲਣਾ ਆ, ਸਾਡੀ ਪਹਿਲੀ ਰਿਸਪੌਂਸਿਬਿਲਟੀ ਆ ਵੀ ਅਸੀਂ ਇੱਕ ਤੁਹਾਨੂੰ ਚੰਗਾ ਸਿਸਟਮ ਦੇ ਕੇ ਜਾਈਏ। ਪਰ ਸਿਸਟਮ ਡਿਟੀਰੀਓਰੇਟ ਇੰਨਾ ਹੋ ਚੁੱਕਾ, ਇਹਨੂੰ ਕੱਢਦੇ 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 ਸਮਾਂ ਲੱਗੇਗਾ। ਪਰ ਜਦੋਂ ਯੰਗਸਟਰਸ ਨਾਲ ਮਿਲ ਗਏ ਤਾਂ ਫਿਰ ਕਿਸੇ ਦੀ, ਪੰਜਾਬੀ 'ਚ ਮੈਂ ਕਹੂੰਗਾ, ਜੁਰਤ ਨਹੀਂ ਵੀ ਉਹ ਚੇਂਜ ਨਾ ਹੋ ਸਕੇ। ਜਿਹੜਾ ਆਪਾਂ ਇਹ ਗੱਲ ਕਰਦੇ ਹਾਂ ਵੀ ਯੂਥ ਫੋਰਨ ਚ, ਸ਼ਾਇਦ ਮੈਮ ਨੇ ਪੁਆਇੰਟ ਰੱਖਿਆ ਸੀ, ਦੇਖੋ, ਉਹ ਸਾਡੇ ਲੋਕਾਂ ਦੀ ਜ਼ਿੰਮੇਵਾਰੀ ਸੀ।
ਹਰੇਕ ਖੇਤਰ ਵਿੱਚ ਨੇਕ ਨੀਤੀ ਅਤੇ ਵਿਧੀ ਵਿਧਾਨ ਦੀ ਪਾਲਣਾ ਕਰਨ ਲਈ ਅਸੀਂ ਨਾ ਕਦੇ ਰਿਸ਼ਵਤ ਲਵਾਂਗੇ ਅਤੇ ਨਾ ਕਦੇ ਰਿਸ਼ਵਤ ਦੇਵਾਂਗੇ। ਅਸੀਂ ਸਾਰੇ ਕੰਮ ਇਮਾਨਦਾਰੀ ਤੇ ਪਾਰਦਰਸ਼ੀ ਢੰਗ ਨਾਲ ਵਿਧੀ ਵਿਧਾਨ ਅਤੇ ਕਾਨੂੰਨ ਅਨੁਸਾਰ ਕਰਾਂਗੇ ਅਤੇ ਕਰਨ ਨੂੰ ਉਤਸ਼ਾਹਿਤ ਕਰਾਂਗੇ। ਅਸੀਂ ਇਮਾਨਦਾਰੀ, ਪਾਰਦਰਸ਼ਤਾ ਅਤੇ ਸਮਰਪਣ ਭਾਵਨਾ ਨਾਲ ਨਿਭਾਉਣ ਲਈ ਵਚਨਬੱਧ ਕਰਾਂਗੇ। ਅਸੀਂ ਜਨਹਿਤ ਵਿੱਚ ਕੰਮ ਕਰਨ ਅਤੇ ਸਰਕਾਰੀ ਕਾਰਗੁਜ਼ਾਰੀ ਵਿੱਚ ਹਿੱਸੇਦਾਰੀ ਦੀ ਪੂਰਨ ਕਾਨੂੰਨ ਅਨੁਸਾਰ ਪਾਲਣਾ ਕਰਾਂਗੇ। ਅਸੀਂ ਨਿੱਜੀ ਵਿਵਹਾਰ ਵਿੱਚ ਦਿਆਨਤਦਾਰੀ ਦੀ ਇੱਕ ਮੋਹਰੀ ਮਿਸਾਲ ਬਣ ਕੇ ਭ੍ਰਿਸ਼ਟਾਚਾਰ ਨੂੰ ਉਤਸ਼ਾਹਤ ਕਰਨ ਵਾਲੇ ਵਿਅਕਤੀਆਂ ਦਾ ਰਿਪੋਰਟ ਵਿਜੀਲੈਂਸ ਵਿਭਾਗ ਨੂੰ ਕਰਾਂਗੇ। ਭ੍ਰਿਸ਼ਟਾਚਾਰ ਦੀ ਕਿਸੇ ਵੀ ਤਰ੍ਹਾਂ ਦੀ ਗੱਲਬਾਤ ਨੂੰ ਬਾਬਤ ਏਜੰਸੀ ਨੂੰ ਰਿਪੋਰਟ ਕਰਕੇ ਭ੍ਰਿਸ਼ਟਾਚਾਰ ਦੇ ਖਾਤਮੇ ਵਿੱਚ ਯੋਗਦਾਨ ਪਾਵਾਂਗੇ। ਜੈ ਹਿੰਦ।
ਛੋਟਾ ਮੁਲਾਜ਼ਮ ਆ, ਭਾਵੇਂ ਉਹ 'ਚ ਕੋਈ ਵੱਡਾ ਆਫੀਸਰ ਆ, ਇਹ 'ਚ ਕੋਈ ਡਾਊਟ ਨਹੀਂ। ਜਿੱਥੇ ਡਿਵੈਲਪਡ ਕੰਟਰੀਜ਼ ਪਹੁੰਚ ਚੁੱਕੀ, ਜੋ ਕਰਪਸ਼ਨ ਦੀ ਰੇਸ਼ੋ ਭਾਵੇਂ ਵਰਲਡ 0% ਤੇ ਨਹੀਂ ਆ ਸਕਦਾ, ਆਪਾਂ ਜਿੰਨੇ ਮਰਜ਼ੀ ਦਾਅਵੇ ਕਰ ਲਈਏ। ਕਰਪਸ਼ਨ ਅਮਰੀਕਾ ਚਲ ਜਾਓ, ਅਮਰੀਕਾ ਹੀ ਚਲ ਜਾਓ, ਯੂਐਸ ਚਲ ਜਾਓ, ਵਰਲਡ ਪਾਵਰ, ਤੁਹਾਨੂੰ ਉੱਥੇ ਵੀ ਕੋਈ ਉਹਦੀ 1-2%, 3%, 4% ਕਰਪਸ਼ਨ ਮਿਲੇਗੀ। ਉਸ ਤੋਂ ਘੱਟ ਡਿਵੈਲਪ ਚ ਆ ਜਾਓ, ਉਹ ਰੇਸ਼ੋ ਵੱਧਦੀ ਵੱਧਦੀ। ਪਰ ਜਿਹੜੀ ਮੇਨ ਗੱਲ ਹੈ ਸ਼ੇਅਰ ਰਿਸਪੌਂਸਿਬਿਲਟੀ ਵਾਲੀ, ਉਹ ਰਿਫਲੈਕਸ਼ਨ ਕਿਸ ਚੀਜ਼ ਦਾ ਹੈ?
ਆਫੀਸਰਸ ਘਰਾਂ ਚੋਂ ਆਫੀਸਰ ਬਣ ਕੇ ਆਏ ਨੇ। ਸਾਡੀ ਘਰਾਂ 'ਚ ਗਰੂਮਿੰਗ, ਮੈਂ ਰਿਟਾਇਰਡ ਹੈਡ ਟੀਚਰ ਸੀ। ਸੋ ਤੁਹਾਡੀ ਗਰੂਮਿੰਗ ਕਿੱਦਾਂ ਦੀ ਹੋ ਰਹੀ? ਬੱਚਿਆਂ ਨੂੰ ਬਚਪਨ 'ਚ ਆਪਾਂ ਕੀ ਸਿਖਾ ਰਹੇ ਹਾਂ? ਕਿਉਂਕਿ ਜਦੋਂ ਤੱਕ ਉੱਥੇ ਗਰੂਮਿੰਗ ਨਹੀਂ ਹੁੰਦੀ, ਬੱਚੇ ਦੇ ਦਿਮਾਗ 'ਚ ਨਹੀਂ ਪੈਂਦਾ। ਹੁਣ ਵੀ ਜਿੰਨਾ ਜਿੰਨਾ ਸੈਕਸ਼ਨ ਇੱਥੇ ਬੈਠਾ, ਮੇਰੇ ਖਿਆਲ ਸਭ ਤੋਂ ਵੱਧ ਜੇ ਕਿਸੇ ਦੀ ਮੈਮਰੀ 'ਚ ਕੋਈ ਗੱਲ ਆਊਗੀ, ਜਿੰਨੇ ਸਟੂਡੈਂਟ ਬੈਠੇ ਆ, ਜਿੰਨੇ 35 40 ਹੈਗੇ। ਬਾਕੀ ਜਦੋਂ ਜਿਉਂ-ਜਿਉਂ ਬੰਦਾ ਓਲਡ ਹੋਈਆਂ, ਮਿਨੀਮਾਈਜ਼ ਵੀ ਚੀਜ਼ਾਂ ਹੋਈਆਂ ਤੇ ਉਹਦੇ ਵਿੱਚ ਰੇਸ਼ੋ ਘਟੀ ਆ। ਮੈਂ ਜੋ ਦੇਖਦਾ ਵੀ ਜੇ ਰਜਿਸਟ੍ਰੇਸ਼ਨ ਵਧੀ ਆ ਤਾਂ ਉਹਦੇ ਨਾਲ ਬੜੇ ਡਿਪਾਰਟਮੈਂਟਸ ਆ ਜਿੱਥੇ ਜਾਂ ਸਾਡੇ ਕਿਤੇ ਪਤਾ ਲੱਗ ਜਾਏ ਵਿਜੀਲੈਂਸ ਆ ਗਈ ਆ ਤਾਂ ਸਾਨੂੰ ਹੀ ਪਤਾ ਵੀ ਲੋਕ ਕੰਬਣ ਲੱਗ ਜਾਂਦੇ ਆ। ਸੋ ਜਦੋਂ ਇਹ ਕੁਝ ਤਰ੍ਹਾਂ, ਕਈ ਤਰ੍ਹਾਂ ਦੇ ਕੰਟਰੋਲ ਮਿਲੇਗਾ, ਨਵੇਂ ਅਫਸਰ ਮਹਿਸੂਸ ਕਰਦੇ ਹੋ, ਸਿੰਘ ਕਿਹੜੀ ਕਰਦੇ ਆ। ਸੋ ਹੁਣ ਇਹ ਜ਼ਰੂਰ ਟਾਈਮ ਹੈਗਾ ਵੀ ਬੰਦਾ ਡਰਦਾ। ਸੋ it means system ਕਿਤੇ ਨਾ ਕਿਤੇ, ਕਿਤੇ ਨਾ ਕਿਤੇ ਬੈਟਰ ਵੀ ਹੋ ਰਿਹਾ। ਆਪਾਂ ਚਾਹੁੰਦੇ ਹਾਂ ਵੀ ਇਹਨੂੰ ਅੱਛਾ ਕਰਨਾ ਤੇ ਆਪਾਂ ਸਾਰਿਆਂ ਨੂੰ ਰੋਲ ਪਲੇ ਕਰਨਾ ਪਊ। ਉਹਦੇ ਵਿੱਚ ਸਾਡੇ ਆਫੀਸਰ ਸਾਹਿਬਾਨ ਬੈਠੇ ਆ।
ਤੇ ਨਿੱਜੀ ਖੇਤਰ ਨੂੰ ਇਕਜੁੱਟ ਹੋ ਕੇ ਕੰਮ ਕਰਨ ਦੀ ਜ਼ਰੂਰਤ ਹੈ। ਮੈਂ ਮਹਿਸੂਸ ਕਰਦਾ ਹਾਂ ਕਿ ਹਰੇਕ ਨਾਗਰਿਕ ਨੂੰ ਚੌਕਸ ਰਹਿਣਾ ਚਾਹੀਦਾ ਹੈ ਅਤੇ ਹਰ ਸਮੇਂ ਇਮਾਨਦਾਰੀ ਅਤੇ ਦਿਆਨਤਦਾਰੀ ਦੇ ਉੱਚਤਮ ਮਾਪਦੰਡਾਂ ਪ੍ਰਤੀ ਪ੍ਰਤੀਬੱਧ ਰਹਿਣਾ।